ਅਸੀਂ ਦੇਖੋ ਭਾਈ ਬਖਤੌਰ ਪਿੰਡ 'ਚ ਪਹੁੰਚੇ ਹਾਂ। ਇੱਥੇ ਮੇਰੀ ਸਾਰੇ ਲੋਕਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ। ਅਸੀਂ ਮੈਂ ਇਹਨਾਂ ਨੂੰ ਜੋ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਮੁੱਖ ਦੋਸ਼ੀ ਸੀਗੇ, ਜਿਨ੍ਹਾਂ ਨੇ ਅ, ਰਣਵੀਰ ਫੌਜੀ ਦੀ ਅ, ਨੂੰ ਅਟੈਕ ਕੀਤਾ ਸੀ, ਆਪਾਂ ਵਿਦਇਨ twenty four hour C I A one ਤੇ ਕੋਟ ਫਤਿਹ ਥਾਣਾ ਨੇ ਉਹਨਾਂ ਨੂੰ ਫੜ ਲਿਆ। ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦਵਾ- ਦਵਾਵਾਂਗੇ। ਤੇ ਹੋਰ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵੀ ਹੋਰ ਤਰ੍ਹਾਂ ਗਲਤ ਕੰਮ ਕਰਦਾ, ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਡਿਊਟੀ ਬਾਉਂਡ ਹੈ ਉਹਨਾਂ ਉਹਨਾਂ ਤੇ ਕਾਰਵਾਈ ਕਰਨ ਲਈ।
ਅ, ਪਿੰਡ 'ਚ ਪੋਸਟਰ ਵੀ ਲੱਗੇ ਸੀਗੇ ਪਿੰਡ 'ਚ ਵਿਕਾਊ ਆ। ਅ, ਕਈ ਲੋਕਾਂ ਨਾਲ ਹੁਣ ਗੱਲਬਾਤ ਵੀ ਹੋਈ, ਉਹਨਾਂ ਨੇ ਕਿਹਾ ਹੈਗੇ ਹਾਲਾਤ ਇਸ ਤਰ੍ਹਾਂ ਦੇ ਨੇ, ਹੁਣ ਡਰ ਦਾ ਮਾਹੌਲ ਬਣਿਆ ਹੋਇਆ।
ਦੇਖੋ, ਜਿਹੜਾ ਇੱਕ ਬੰਦੇ ਨੇ ਜੇ ਪੋਸਟਰ ਲਾਇਆ ਸਾਰਾ ਪਿੰਡ ਵਿਕਾਊ ਹੈ, ਮੇਰੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਉਹ ਕਹਿੰਦੇ ਕਿ ਜੀ ਸਾਡੇ ਅਸੀਂ ਉਸ ਪੋ- ਪੋਸਟਰ ਨੂੰ ਨਹੀਂ ਇੰਡੋਰਸ ਕਰਦੇ, ਉਹ ਇੱਕ ਰੋਸ ਦਾ ਜਰੀਆ ਸੀਗਾ, ਉਹਨਾਂ ਨੇ ਰੋਸ ਪ੍ਰਗਟਾਇਆ ਸੀਗਾ। ਅਸੀਂ ਅੱਗੇ ਵੀ ਮੈਂ ਇਹਨਾਂ ਨੂੰ ਉਹੀ ਕਿਹਾ ਕਿ ਅੱਗੇ ਵੀ ਅੱਗੇ ਤੋਂ ਵੀ ਜੇ ਕੋਈ ਇਨਸੀਡੈਂਟ ਹੁੰਦਾ ਹੈ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਪਰ ਲੋਕ
ਪਿੰਡ ਦੇ ਲੋਕ ਹਲੇ ਵੀ ਇਹ ਗੱਲ ਕਹਿ ਰਹੇ ਆ ਜੀ, ਹਾਲਾਤ ਜਿਹੜੇ ਹੈਗੇ ਆ ਬੜੇ ਬਦ ਤੋਂ ਬਦਤਰ ਨੇ ਨਸ਼ੇ ਨੂੰ ਲੈ ਕੇ।
ਰਾਤ ਨੂੰ ਕਹਿੰਦੇ ਅਸੀਂ ਬਾਹਰ ਨਿਕਲ ਸਕਦੇ ਸਾਨੂੰ ਪ੍ਰੋਟੈਕਸ਼ਨ।
ਰਾਤ ਨੂੰ ਬਾਹਰ ਖੇਤਾਂ 'ਚ ਪਾਣੀ ਲਾਉਣ ਵੀ ਨਹੀਂ ਜਾ ਸਕਦੇ, ਲੁੱਟਾਂ ਖੋਹਾਂ ਦਾ ਇੰਨਾ ਜ਼ਿਆਦਾ।
ਮੈਨੂੰ ਇਹਨਾਂ ਨੇ ਦੱਸਿਆ ਜੀ, ਮੋਸਟਲੀ ਇਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਜਣੇ ਆ ਜਿਹੜੇ ਅਡਿਕਟਸ ਹੈ ਰਾਦਰ then peddler. ਜਿਹੜੇ ਅਡਿਕਟ ਆ, ਅਸੀਂ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਦੇ ਹਾਂ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਸਾਨੂੰ ਦੱਸੋ, ਅੱਗੇ ਆਓ, ਅਸੀਂ ਉਹਨਾਂ ਤੋਂ ਦਾਖਲ ਕਰਾਣੇ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ। ਤੇ ਜਿਹੜੇ ਪੈਡਲਰ ਹੈ ਜਾਂ ਕੋਈ ਜ- ਹੈ ਜਿਹੜੀ ਇਹਨਾਂ ਲੁੱਟਾਂ ਖੋਹਾਂ ਦੀ ਹੈ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਫੜਾਂਗੇ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਅ, ਲੋਕ ਮੀਡੀਆ ਨੂੰ ਦੱਸ ਰਹੇ ਆ ਪਰ ਪੁਲਿਸ ਨੂੰ ਦੱਸਣ 'ਚ ਸੰਕੋਚ ਕਰਦੇ ਆ, ਕੀ ਕਾਰਨ ਮੰਨਦੇ ਹੋ ਮੀਡੀਆ ਸਾਹਮਣੇ ਨਾ?
ਇਹ ਦੇਖੋ, ਇੱਕ ਰੁਝਾਨ ਹੈ, ਇੱਕ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦੀ ਗੱਲ ਵਾਈਡਲੀ ਪਰਕੂਲੇਟ ਹੋਏਗੀ। ਬਟ ਅਸੀਂ ਕੋਟ ਫੱਤਾ ਥਾਣੇ ਨੂੰ ਵੀ ਮੈਂ ਇਹੀ ਇੰਸਟਰਕਸ਼ਨ ਦਿੱਤੀ ਹੈ ਕਿ ਇੱਥੇ ਪੈਟਰੋਲਿੰਗ ਵੀ ਵਧਾਈ ਗਈ ਹੈ ਤੇ ਸਾਡਾ ਨੰਬਰ, ਮੇਰਾ ਆਪਣਾ ਨੰਬਰ, ਐਸ ਐਚ ਓ ਦਾ ਨੰਬਰ ਇਹਨਾਂ ਕੋਲ ਹੈ। ਮੈਂ ਇਹਨਾਂ ਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਬੇਖੌਫ ਹੋ ਕੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਾਰਵਾਈ ਕਰਾਂਗੇ।
Thank
ਡਰਦੇ ਵੀ ਇਨਫੋਰਮੇਸ਼ਨ ਦੇਣ ਤੋਂ ਵੀ ਕਈ ਵਾਰ ਕਹਿੰਦੇ ਸਾਡਾ ਨਾਮ ਲਾਓ।
ਕ ਪਿੰਡ ਦੇ ਕਈ, ਅਸੀਂ ਦੇਖੋ ਅਨੋਨਿਮਸ ਕੰਪਲੇਂਟ ਹੁੰਦੀ ਹੈ, ਅਸੀਂ ਕਦੇ ਵੀ ਇਹ ਨਹੀਂ ਦੱਸਦੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ, ਤੁਹਾਡੀ ਅਸੀਂ ਆਈਡੈਂਟੀਟੀ ਨੂੰ ਅਨੋਨਿਮਸ ਰੱਖਾਂਗੇ, ਨਹੀਂ ਰਿਵੀਲ ਕਰਾਂਗੇ, ਇਸ ਲਈ ਅਤੇ ਅਸੀਂ ਕਾਰਵਾਈ ਵੀ ਕਰਾਂਗੇ।
thank you.
ਇਹ ਦੱਸ ਦਿਓ ਵੀ ਮੇਰੇ ਘਰ ਵਾਲੀ ਸਰਪੰਚ ਆ ਨਾ। ਹਾਂ ਬਾਈ ਜੀ, ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਂ ਜੀ ਬਲਜੀਤ ਸਿੰਘ ਜੀ, ਪਿੰਡ ਭਾਈ ਬਖਤੌਰ ਆ। ਮੇਰੇ ਮੰਨ ਲਓ ਵੀ ਘਰ ਵਾਲੀ ਸਰਪੰਚ ਸਰਪੰਚਣੀ ਆ, ਮੈਂ ਉਹਨਾਂ ਦਾ ਮੰਨ ਲਓ ਵੀ।
ਆ ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ ਸੀ, ਕੀ ਘਟਨਾ ਸੀ ਤੇ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਉਹ ਜੀ ਆਪਣੇ ਨਾ ਇੱਕ ਨਸ਼ਾ ਛਡਾਊ ਕਮੇਟੀ ਬਣੀ ਸੀ, ਘੱਟ ਤੋਂ ਘੱਟ ਸਾਲ ਹੋ ਗਿਆ। ਉਹਦੇ ਵਿੱਚ ਆਪਣਾ ਰਣਵੀਰ ਫੌਜੀ ਅਤੇ ਹੋਰ ਵੀ ਮੁੰਡੇ ਸਾਰੇ ਨਸ਼ਾ ਛਡਾਉਣ, ਹਾਂ, ਨਸ਼ਾ ਛਡਾਉਂਦੇ ਸੀ।
ਕਮੇਟੀ ਕਮੇਟੀ ਅਹ ਕੰਮ ਕਰਦੇ ਸੀ।
ਹਾਂ, ਉਦੋਂ ਦੀ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲੀ ਜਾਂਦੀ ਆ, ਕਿਉਂ ਇਹ ਵੇਚਦੇ ਵੀ ਸੀ, ਖਾਂਦੇ ਵੀ ਸੀ, ਤਾਂ ਕਰਕੇ ਉਹ ਉਹਨਾਂ ਨੂੰ ਹਟਾਉਂਦਾ ਸੀ।
ਹੂੰ ਹੂੰ
ਇਹ ਉਦੋਂ ਦੀ, ਉਦੋਂ ਬਾਅਦ ਫਿਰ ਕਮੇਟੀ ਭੰਗ ਹੋ ਗਈ, ਫਿਰ ਵੀ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲੀ ਗਈ।
ਹੂੰ
ਬਾਕੀ ਤਾਂ ਸਭ ਇੱਕ ਦੂਜੇ ਨਾਲ ਮਿਲ ਵਰਤਣ ਲੱਗ ਗਏ, ਪਰ ਇਹ ਆਪਸ ਵਿੱਚ ਮਿਲ ਵਰਤਣ ਨਹੀਂ ਲੱਗੇ।
ਹੂੰ ਹੂੰ
ਤਾਂ ਕਰਕੇ ਇਹਨਾਂ ਦੀ ਪਿਛਲੀ ਰੰਜਿਸ਼ ਹੀ ਚੱਲੀ ਜਾਂਦੀ ਸੀ, ਉਹਦਾ ਕਰਕੇ ਉਹਨਾਂ ਨੇ ਆਪਦੀ ਪਿਛਲੀ ਖੁੰਦਕ ਕੱਢੀ ਆ।
ਇਹ ਇਹ ਨਸ਼ਾ ਵੇਚਦਾ ਸੀ ਇਹ ਵਿਅਕਤੀ ਜਿਹੜਾ ਕੁੱਟਮਾਰ ਕੀਤੀ ਹੈ?
ਨਹੀਂ, ਪਹਿਲਾਂ ਤਾਂ ਇਹ ਵੇਚਦਾ ਸੀਗਾ, ਬਾਅਦ ਦੇ ਵਿੱਚ ਤਾਂ ਹੁਣ ਸਾਰੇ ਹੀ ਹਟ ਗਏ ਸੀ, ਬਸ ਮਾੜਾ ਮੋਟਾ ਕੋਈ ਪੀਂਦੇ ਖਾਂਦੇ ਆ ਜਿਹੜੇ ਨਿੱਕੇ ਨਿੱਕੇ ਜਵਾਕ ਵੀ ਵਿੱਚ ਖਾਂਦੇ ਪੀਂਦੇ ਆ, ਉਹਨਾਂ ਨੂੰ ਵੀ ਪੁਲਿਸ ਫੜ ਲੈਂਦੀ ਆ। ਉਹ ਮੁੜ ਕੇ ਕੀ ਹੁੰਦਾ, ਸੱਤ ਅੱਠ ਦਿਨਾਂ ਬਾਅਦ ਫੇਰ ਜ਼ਮਾਨਤ ਤੋਂ ਫੇਰ ਆ ਵਾਪਸ ਆ ਜਾਂਦੇ ਆ।
ਹੂੰ ਫਿਰ ਆ ਕੇ ਫਿਰ ਵੇਚਣ ਲੱਗ ਜਾਂਦੇ।
ਹਾਂ, ਫੇਰ ਆ ਕੇ ਉਹ ਵੇਚਦੇ ਵੀ ਆ ਮਾੜਾ ਮੋਟਾ ਅਤੇ ਖਾਂਦੇ ਵੀ ਆ।
ਕਿੰਨੇ ਕੁ ਲੋਕ ਹੈਗੇ ਜਿਹੜੇ ਤੁਹਾਡੇ ਪਿੰਡ 'ਚ ਹੋਣਗੇ ਹੁਣ?
ਉਹ ਸਾਰੇ ਆਪਣੇ ਜੀ ਮੰਨ ਲਓ ਵੀ ਪੰਜ ਸੱਤ ਮੁੰਡੇ ਆ ਜੀ, ਬਾਕੀਆਂ ਨੂੰ ਤਾਂ ਹੁਣ ਪੁਲਿਸ ਨੇ ਕੇਂਦਰਾਂ ਦੇ ਵਿੱਚ ਸਿੱਟਤਾ, ਪੰਜ ਚਾਰ ਨੂੰ ਤਾਂ ਨਸ਼ਾ ਛਡਾਊ ਦੇ ਵਿੱਚ ਕੇਂਦਰ ਦੇ ਵਿੱਚ, ਅਤੇ ਇੱਕ ਦੋ ਨੂੰ ਹਜੇ ਹੋਰ ਕੱਲ੍ਹ ਪਰਸੋਂ ਫੜਿਆ ਦੋ ਨੂੰ।
ਹੂੰ ਜਿਹੜਾ ਵਿਅਕਤੀ ਦੀ ਕੁੱਟਮਾਰ ਹੋਈ ਆ, ਅ, ਲੱਤਾਂ ਲੱਤਾਂ ਤੋੜੀਆਂ, ਉਹਦੇ ਵੱਲੋਂ ਤਾਂ ਕਿਹਾ ਜਾ ਰਿਹਾ ਵੀ ਉਹ ਅ, ਨਸ਼ਾ ਵੇਚਦੇ ਸੀ, ਰੋਕਣ ਕਾਰਨ ਇਹ ਲੜਾਈ ਹੋਈ ਹੈ। ਕੀ ਵਾਕਈ ਇਸ ਤਰ੍ਹਾਂ ਹੋਈ ਆ?
ਹਾਂ, ਉਹ ਵੇਚਦੇ ਜ਼ਰੂਰ ਹੁੰਦੇ ਸੀ, ਪਰ ਹੁਣ ਨਹੀਂ ਦੇਖੇ ਸੀ ਵੇਚਦੇ ਕਦੇ।
ਹੂੰ
ਉਦੋਂ ਜ਼ਰੂਰ ਵੇਚਦੇ ਹੁੰਦੇ ਜਦੋਂ ਉਹਨਾਂ ਦੀ ਪਹਿਲਾਂ ਆਪਣੀ ਕਮੇਟੀ ਬਣੀ ਹੋਈ ਸੀ, ਉਦੋਂ ਵੇਚਦੇ ਹੁੰਦੇ ਸੀਗੇ।
ਹੂੰ
ਅਤੇ ਹੋ ਸਕਦਾ ਵੀ ਹੁਣ ਵੀ ਵੇਚਦੇ ਹੋਣ, ਕਿਉਂ ਹੁਣ ਮੈਂ ਸਰਪੰਚ ਤੌਰ 'ਤੇ ਨਾ ਮੈਨੂੰ ਵੀ ਥੋੜ੍ਹੇ ਕੰਮ ਜ਼ਿਆਦਾ ਹੋਣ ਕਰਕੇ ਮੇਰਾ ਇੱਧਰਲੇ ਪਾਸੇ ਧਿਆਨ ਘੱਟ ਜਾਂਦਾ।
ਹੂੰ ਹੂੰ
ਕਦੇ ਕੋਈ ਗਲੀ ਬਣਾਉਣੀ ਆ, ਕੋਈ ਨਾਲੀ ਬਣਾਉਣੀ ਆ, ਕੋਈ ਇਸਦਾ ਲਾਂਭਾ ਆ ਗਿਆ ਪੰਦਰਾਂ ਵੀਹ, ਇਸ ਚੱਕਰ ਦੇ ਵਿੱਚ ਹੁਣ ਮੈਨੂੰ ਤਾਂ ਇਹਦਾ ਪਤਾ ਨਹੀਂ ਲੱਗਦਾ ਵੀ ਕਿਹੜਾ ਨਸ਼ਾ ਵੇਚਦਾ
ਹੂੰ
ਕੋਈ ਕੋਈ ਫਾਇਰਿੰਗ ਵੀ ਹੋਈ ਸੀਗੀ?
ਅਤੇ ਕਿਹੜਾ ਨਸ਼ਾ ਖਾਂਦਾ। ਹਾਂ, ਉਹਦਾ ਮੈਨੂੰ ਇੱਕ ਦੱਸੇ ਤੋਂ ਪਤਾ ਲੱਗਦਾ ਬੰਦੇ ਦਾ ਵੀ ਆਹ ਬੰਦਾ ਨਸ਼ਾ ਖਾਂਦਾ ਜਾਂ ਆਹ ਨਸ਼ਾ ਬ- ਬੰਦਾ ਵੇਚਦਾ।
ਗੋਲੀ ਵਗੈਰਾ ਵੀ ਚੱਲੀ ਸੀ, ਕੋਈ ਫਾਇਰਿੰਗ ਹੋਈ ਸੀ?
ਨਹੀਂ ਨਹੀਂ, ਗੋਲੀ ਵਗੈਰਾ ਦਾ ਜੀ ਮੈਨੂੰ ਨਹੀਂ ਪਤਾ, ਊਂ ਕਹਿੰਦੇ ਜ਼ਰੂਰ ਆ ਵੀ ਚੱਲੀ ਸੀ।
ਹੂੰ
ਕਿਉਂ ਹੁਣ ਜਿਹੜੀ ਚੀਜ਼ ਮੈਂ ਆਪਦੇ ਅੱਖਾਂ ਨਹੀਂ ਨਾ ਦੇਖੀ, ਉਹ ਚੀਜ਼ ਨੂੰ ਮੈਂ ਕਹਿ ਨਹੀਂ ਸਕਦਾ।
ਨਹੀਂ, ਵੀਡੀਓ ਦੀ ਵੀ ਗੱਲ ਕੀਤੀ ਜਾ ਰਹੀ ਆ ਵੀ ਉਹ ਉਹਨਾਂ ਪਰ ਜਿਹੜੇ ਪਰਿਵਾਰ ਨਾਲ ਕੁੱਟਮਾਰ ਹੋਈ ਆ, ਉਹ ਕਹਿੰਦੇ ਜੀ ਵੀਡੀਓ ਹੈਗੀ ਆ ਸਾਡੇ ਕੋਲੇ। ਤੁਹਾਨੂੰ, ਤੁਸੀਂ ਪਿੰਡ ਦੇ ਮੁ- ਜ਼ਿੰਮੇਵਾਰ ਬੰਦੇ ਹੋ, ਤੁਹਾਨੂੰ ਵੀਡੀਓ ਨਹੀਂ ਕੋਈ ਉਹਨਾਂ ਨੇ ਦਿਖਾਈ?
ਹਾਂ, ਵੀਡੀਓ ਨਹੀਂ ਨਹੀਂ, ਵੀਡੀਓ ਤਾਂ ਹੈਗੀ ਹੈ, ਇੱਕ ਤਾਂ ਆਪਣੇ ਕੋਲ ਕੈਮਰੇ ਦੇ ਵਿੱਚ ਵੀਡੀਓ ਜਿਹੜੀ ਉਹ ਉਹਨਾਂ ਦੀ ਲੜਾਈ ਦੀ ਵੀਡੀਓ ਆ, ਉਹ ਵੀਡੀਓ ਉਹ ਵੀ ਸਾਰੀ ਮੰਨ ਲਓ ਵੀ ਹਰ ਇੱਕ ਦੇ ਮੋਬਾਇਲ 'ਤੇ ਹੀ ਪਾਤੀ ਉਹਨਾਂ ਨੇ।
ਹੂੰ ਜੀ। ਨਹੀਂ, ਉਹਦੇ 'ਚ ਕੋਈ ਹਥਿਆਰ ਵਗੈਰਾ ਦਿਖ ਨਜ਼ਰ ਆਉਂਦਾ?
ਨਹੀਂ ਨਹੀਂ, ਉਹਦੇ ਵਿੱਚ ਤਾਂ ਹਥਿਆਰ ਤਾਂ ਕੋਈ ਦਿਖਦਾ ਨਹੀਂ। ਉਹਦੇ ਵਿੱਚ ਮੰਨ ਲਓ ਵੀ ਬੰਦੇ ਨੂੰ ਮੰਨ ਲਓ ਵੀ ਸੋਟੀਆਂ ਸੋਟੀ ਲਾ ਲਓ, ਦੂਰੋਂ ਦਾ ਹੁਣ ਦਿੰਦਾ ਨਹੀਂ ਕੁਛ, ਸੋਟੀ ਹੋਊ, ਰਾੜ ਹੋਊ ਜਾਂ ਕੋਈ ਕੁਹਾੜੀ ਗੰਡਾਸਾ ਹੋ ਸਕਦਾ, ਪਰ ਉਹਦੇ ਵਿੱਚ ਕੋਈ ਸੰਦ ਦੀ ਮੰਨ ਲਾ ਕੋਈ ਪਛਾਣ ਨਹੀਂ ਆਉਂਦੀ, ਇਕੱਲਾ ਬਸ ਕੁੱਟਦੇ ਬੰਦੇ ਨੂੰ ਜ਼ਰੂਰ ਦਿਸੀ ਜਾਂਦਾ।
ਹੂੰ ਹੂੰ ਆ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਪੁਲਿਸ ਨੇ ਵਧੀਆ ਬਾਈ ਕਾਰਵਾਈ ਕੀਤੀ ਹੈ। ਗਿਆਰਾਂ ਵਜੇ ਸਹੀ ਆਪਣੇ ਡੀ ਐਸ ਪੀ ਮੈਡਮ ਰਾਤ ਨੂੰ ਗਿਆਰਾਂ ਵਜੇ ਪਹੁੰਚ ਗਈ ਸੀ, ਪਿੰਡ ਦੇ ਵਿੱਚ ਅਲੌਸਮੈਂਟ ਕਰਤੀ ਸੀ, ਉੱਥੇ ਪਿੰਡ ਦੇ ਇਕੱਠੇ ਹੋ ਗਏ ਸੀ।
ਹੂੰ ਹੂੰ
ਉਦੋਂ ਬਾਅਦ ਉਹਨਾਂ ਨੂੰ ਦੂਜੇ ਦਿਨ ਬਾਰਾਂ ਵਜੇ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਹੜੇ ਬੰਦੇ ਨੇ ਸੱਟਾਂ ਮਾਰੀਆਂ ਸੀ।
ਨਹੀਂ, ਜਿਹੜੇ ਬੰਦੇ ਸੱਟਾਂ ਵੱਜੀਆਂ ਉਹਨੇ ਦੱਸਿਆ ਹੀ ਹੋਣਾ ਤੁਹਾਨੂੰ, ਤੁਹਾਡੀ ਗੱਲ ਹੋਈ ਹੋਣੀ ਆ ਵੀ ਕਿਹੜੇ ਹਥਿਆਰ ਸੀ, ਕਿਹਦੇ ਨਾਲ ਕੁੱਟਿਆ ਗਾ, ਕਿਹਦੇ ਨਾਲ ਲੱਤਾਂ ਤੋੜੀਆਂ ਨੇ, ਕਿਵੇਂ
ਨਹੀਂ ਨਹੀਂ, ਉਹ ਆਪਣਾ ਹਸ ਹਸਪਤਾਲ ਦੇ ਵਿੱਚ ਦਾਖਲ ਆ, ਉਹਨਾਂ ਕੋਲ ਹਜੇ ਮੈਂ ਗਿਆ ਨਹੀਂ ਹੈਗਾ ਗਾ।
ਤੁਹਾਡੀ ਗੱਲ ਹੋਈ
ਇੱਕ ਤੁਹਾਡੇ ਪਿੰਡ 'ਚ ਵਿਕਾਊ ਦੀ ਵੀ ਗੱਲ ਕੀਤੀ ਜਾਂਦੀ ਹੈ ਵੀ ਪਿੰਡ ਦੇ ਪੋਸਟਰ ਲਾਏ ਆ, ਸੁਣਿਆ ਜਾਂਦਾ ਵੀ ਉਹ ਕਹਿੰਦੇ ਵੀ ਸਾਰਾ ਪਿੰਡ ਹੀ ਵਿਕਾਊ ਆ, ਸਾਡੇ ਵੱਲੋਂ ਵੇਚਿਆ ਜਾਣਾ।
ਕਿਉਂ ਉਹ ਤਾਂ ਜਿਹੜਾ ਲਗਾਇਆ ਨਾ, ਉਹ ਇੱਕ ਮੀਡੀਆ ਨੂੰ ਖਿੱਚਣ ਖਾਤਰ ਹੀ ਲਗਵਾਇਆ ਸੀ ਵੀ ਜਿਹੜੀ ਉਹਨਾਂ ਦੀ ਖਬਰ ਆ, ਪਿੰਡ ਦੀ ਖਬਰ ਆ, ਵੀ ਇਸ ਤਰੀਕੇ ਨਾਲ ਸਾਡੇ ਪਿੰਡ ਦੇ ਵਿੱਚ ਦੀ ਸੁਣਵਾਈ ਹੋ ਜੂਗੀ।
ਹੂੰ ਹੂੰ ਹੂੰ
ਊਂ ਵੈਸੇ ਸੁਣਵਾਈ ਤੁਹਾਨੂੰ ਪਤਾ ਹੀ ਘੱਟ ਹੀ ਹੁੰਦੀ ਆ।
ਹੂੰ ਹਾਂ, ਇਹ ਲਾਏ ਕਿਹਦੇ ਕੋਲ ਲਗੇ ਸੀ ਪੋਸਟਰ ਇਹ?
ਹੂੰ।
ਇਹ ਆਪਣੇ ਲਖਬੀਰ ਸਿੰਘ ਲੱਖੀ ਕਹਿ ਦਿੰਦੇ ਆ ਪਿੰਡ ਦੇ।
ਜਾਂ ਜਿ- ਜਿਨ੍ਹਾਂ ਦੀ ਕੁੱਟਮਾਰ ਹੋਈ ਆ?
ਨਹੀਂ ਨਹੀਂ, ਉਹਨਾਂ ਵੱਲੋਂ ਨਹੀਂ, ਇਹ ਆਪਣੇ ਪਿੰਡ ਦਾ ਮੁੰਡਾ ਜੀ, ਇਹ ਵੀ ਨਸ਼ਾ ਛਡਾਊ ਕਮੇਟੀ ਦੇ ਵਿੱਚ ਸੀਗਾ।
ਹੂੰ ਹੂੰ
ਇਸੇ ਬੰਦੇ ਨੇ ਆਵਾਜ਼ ਉਠਾਈ ਆ, ਇਸੇ ਨੇ ਆਪਦਾ ਮੰਨ ਲਓ ਵੀ ਪੋਸਟਰ ਲਗਾਇਆ ਗਾ।
ਨਹੀਂ, ਜਿਹੜੇ ਪੋਸਟਰ ਲਾਏ, ਵਾਕਿਆ ਹੀ ਲੋਕ ਇਸ ਤਰ੍ਹਾਂ ਜ਼ਮੀਨ ਵੇਚਣ ਨੂੰ, ਘਰ ਵੇਚਣ ਨੂੰ ਤਿਆਰ ਆ ਕਿ ਵੈਸੇ ਸਿਰਫ ਮੀਡੀਆ ਨੂੰ
ਨਹੀਂ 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 ਨਹੀਂ, ਉਹ ਸਿਰਫ ਮੀਡੀਆ ਖਾਤਰ ਹੀ ਲਾਇਆ ਸੀ, ਉਹ ਇਕੱਲੇ ਨਹੀਂ ਲਾਇਆ ਸੀ।
ਹੈ ਤਾਂ ਤੰਗ ਤਾਂ ਹੀ ਲਾਇਆ ਪੋਸਟਰ, ਹੈ ਤਾਂ ਤੰਗ ਸੀਗੇ ਤਾਂ ਹੀ ਲਾਇਆ ਪੋਸਟਰ।
ਹੈਂ? ਨਹੀਂ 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 ਨਹੀਂ, ਤੰਗ ਤੁੰਗ ਨਹੀਂ ਜੀ, ਉਹਨੇ ਆਪਦੀ ਮਰਜ਼ੀ ਨਾਲ ਵੈਸੇ ਆਹੀ ਗੱਲ ਨੂੰ ਬਸ ਚੱਕਣ ਖਾਤਰ ਵੀ ਹਾਂ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਮੰਨ ਲਓ ਵੀ ਸਜ਼ਾ ਮਿਲੇ, ਇਸੇ ਖਾਤਰ ਲਾਇਆ ਉਹ।
ਹਾਈਲਾਈਟ ਹਾਈਲਾਈਟ ਕਰਨ ਵਾਸਤੇ। ਹੂੰ ਨਾ ਜਿਹੜੀ ਤੁਹਾਡੇ ਕੋਈ ਨੌਲੇਜ ਨਹੀਂ ਇਸ ਤਰ੍ਹਾਂ ਦੀ ਜਾਂ ਸਹਿਮਤੀ ਨਹੀਂ ਬਣੀ ਪਿੰਡ 'ਚ ਇਸ ਤਰ੍ਹਾਂ?
ਹਾਂ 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 ਹਾਂ, ਸਹਿਮਤੀ ਹੈ ਨਹੀਂ ਕਿਸੇ ਨਾਲ।
ਠੀਕ। ਹਾਂਜੀ ਭਾਈ, ਕੀ ਨਾਮ ਹੈ ਜੀ, ਕਿਹੜਾ ਪਿੰਡ ਆ
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਭਾਈ ਬਖਤੌਰ।
ਤੇ ਕੀ ਘਟਨਾ ਵਾਪਰੀ ਤੁਹਾਡੇ ਵੱਲੋਂ ਜਿਹੜੇ ਪੋਸਟਰ ਵੀ ਲਾਏ ਗਏ ਸੀ ਵੀ ਪਿੰਡ ਵਿਕਾਊ ਆ?
ਉਹ ਇੱਕ ਵਿਰੋਧ ਕਰਨ ਦਾ ਜਰੀਆ, ਜਿਹਨੂੰ ਆਪਾਂ ਕਹਿ ਦਈਏ ਕਿ ਵਿਰੋਧ ਅ, ਸਾਡਾ ਕਰਨ ਦਾ ਜਰੀਆ ਸੀ ਕਿ ਅਸੀਂ ਪਿੰਡ ਦੇ ਲੋਕ ਦੁਖੀ ਇੰਨੇ ਹੋਏ ਪਏ ਸੀਗੇ, ਮਤਲਬ ਘਰਾਂ ਦੇ ਵਿੱਚ ਆ ਕੇ ਸ਼ਰੇਆਮ ਇਸ ਤਰ੍ਹਾਂ ਬੰਦੇ ਨੂੰ ਵੱਢ ਜਾਣਾ, ਇੱਕ ਸਾਬਕਾ ਫੌਜੀ ਨੂੰ। ਉਹਦਾ ਕਸੂਰ ਕੀ ਸੀ? ਉਹਦਾ ਕਸੂਰ ਸਿਰਫ ਇਹੀ ਸੀ ਕਿ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਂਦਾ ਸੀਗਾ। ਘਰੇ ਤਾਂ ਉਹ ਵੀ ਬੈਠ ਸਕਦਾ ਸੀ, ਉਹਦੀ ਵਧੀਆ ਪੈਨਸ਼ਨ ਆਉਂਦੀ ਸੀਗੀ, ਅਤੇ ਉਹਨੂੰ ਮਿਲਿਆ ਕੀ ਆ? ਉਹ ਹਸਪਤਾਲ 'ਚ ਲੰਮਾ ਪਾਇਆ ਪਿਆ ਗਾ। ਸ਼ਾਇਦ ਉਹ ਮਰ ਵੀ ਸਕਦਾ ਸੀਗਾ ਜੇ ਦੋ ਚਾਰ ਮਿੰਟ ਉਹਨੂੰ ਨਾ ਚੱਕਿਆ ਜਾਂਦਾ, ਮਰ ਵੀ ਸਕਦਾ ਸੀ, ਕੋਈ ਵੱਡੀ ਗੱਲ ਨਹੀਂ।
ਨਹੀਂ, ਅਹ ਕਿਉਂ ਉਹਨੂੰ ਕੁੱਟਮਾਰ ਕੀਤੀ ਕਿਉਂ,
ਕੁੱਟਮਾਰ ਉਹਦੀ ਇਸ ਲਈ ਕੀਤੀ ਕਿਉਂਕਿ ਉਹਨੇ ਨਾ ਜਦੋਂ ਰਿਟਾਇਰ ਹੋ ਕੇ ਆਇਆ ਗਾ ਅਤੇ ਉਹਨੇ ਪਿੰਡ ਦੇ ਵਿੱਚ ਆ ਕੇ ਕਮੇਟੀ ਦਾ ਗਠਨ ਕੀਤਾ ਸੀਗਾ, ਤੀਹ ਪੈਂਤੀ ਮੁੰਡਿਆਂ ਦੀ ਕਮੇਟੀ ਦਾ, ਅਤੇ ਉਦੋਂ ਮੁੜ ਕੇ ਉਹ ਇਹਨਾਂ ਨੂੰ ਰੋਕਦਾ ਸੀ, ਕੋਸਦਾ ਸੀ ਵੀ ਇਹ ਕੰਮ ਨਾ ਕਰੋ ਆ ਚਿੱਟਾ ਵੇਚਣ ਤੋਂ।
ਕਿਸ ਕੰਮ ਤੋਂ?
ਅਤੇ ਉਹ ਕਹਿੰਦੇ ਸੀ ਅਸੀਂ ਤਾਂ ਵੇਚਾਂਗੇ ਭਾਈ, ਸਾਨੂੰ ਰੋਕ ਲਓ ਜਿਹੜਾ ਜਿਹਨੇ ਰੋਕਣਾ ਗਾ। ਇੱਕ ਜਿਵੇਂ ਕਹਿ ਦਈਏ ਇੱਕ ਬਦਮਾਸ਼ੀ ਟਾਈਪ, ਗੁੰਡਾ ਟਾਈਪ ਹੈ ਨਾ। ਸੋ ਉਹ ਇਸ ਗੱਲ ਤੋਂ ਖਾਰ ਖਾਂਦੇ ਸੀ, ਕਹਿੰਦੇ ਵੀ ਅਸੀਂ ਤਾਂ ਵੇਚਾਂਗੇ, ਤੂੰ ਰੋਕ ਕੇ ਦਿਖਾ। ਅਤੇ ਉਦੋਂ ਦੀ ਬਸ ਇਹਨਾਂ ਦੀ ਜਿਵੇਂ ਕਹਿ ਦਈਏ ਹੈ ਨਾ, ਉਹ ਕਹਿੰਦੇ ਸੀ ਵੀ ਅਸੀਂ ਮਾਰਾਂਗੇ, ਦੇਖਾਂਗੇ ਹੈ ਨਾ। ਮੁੜ ਕੇ ਉਹਨਾਂ ਨੇ ਖੇਤ ਫਾਇਰਿੰਗ ਫੂਰਿੰਗ ਵੀ ਕੀਤੀ ਹੈ, ਮੈਂ ਤੁਹਾਨੂੰ ਪਰਸਨਲੀ ਵੀਡੀਓ ਭੇਜ ਦੂੰਗਾ ਨਾ। ਅਤੇ ਮੁੜ ਕੇ ਉਹ ਤੋਂ ਬਾਅਦ ਉਹ ਵਿਚਾਰਾ ਖੇਤੋਂ ਆਉਂਦਾ ਸੀਗਾ ਮੋਟਰਸਾਈਕਲ 'ਤੇ, ਅਤੇ ਇਹਨਾਂ ਨੇ ਮੋਟਰਸਾਈਕਲ ਦੇ ਵਿੱਚ ਆ ਕੇ ਗੱਡੀ ਮਾਰੀ ਅਤੇ ਉਹਦੀਆਂ ਵਿਚਾਰੀਆਂ ਲੱਤਾਂ ਤੋੜਤੀਆਂ।
ਅੱਜ ਹਾਲਾਤ ਕੀ ਨੇ ਪਿੰਡ 'ਚ? ਪਿੰਡ ਵਾਸੀ ਕਾਫੀ ਗੰਭੀਰ ਦੋਸ਼ ਲਾ ਰਹੇ ਨੇ ਨਸ਼ੇ ਨੂੰ ਲੈ ਕੇ।
ਹੂੰ ਦੇਖੋ, ਪਿੰਡ ਦਿਆਂ ਨੂੰ ਵੀ ਪਤਾ ਸਾਰਾ, ਦੇਖੋ ਪ੍ਰਸ਼ਾਸਨ ਨੂੰ ਵੀ ਪਤਾ, ਸਭ ਨੂੰ ਹੀ ਪਤਾ ਵੀ ਇੱਥੇ ਹੋਇਆ ਕੀ ਆ। ਦੇਖੋ, ਜੇ ਮੈਂ ਕੋਈ ਆਪਦੇ ਵੱਲੋਂ ਗੱਲ ਬਣਾ ਕੇ ਦੱਸ ਦੂੰਗਾ ਜਾਂ ਮੈਂ ਝੂਠ ਬੋਲ ਦੂੰਗਾ, ਕੱਲ੍ਹ ਨੂੰ ਪਿੰਡ ਦਾ ਬੰਦਾ ਕਹਿ ਦੂਗਾ ਤਾਂ ਝੂਠ ਬੋਲਦਾ ਸੀਗਾ, ਉੱਥੇ ਮੈਂ ਦੋ ਦੋਸ਼ੀ ਹੂੰ ਇੱਕ ਤਰ੍ਹਾਂ ਦਾ। ਪਰਮਾਤਮਾ ਨੂੰ ਵੀ ਪਤਾ, ਪਿੰਡ ਦਿਆਂ ਨੂੰ ਵੀ ਪਤਾ ਵੀ ਪਿੰਡ ਦੇ ਵਿੱਚ ਹਾਲਾਤ ਕੀ ਨੇ, ਇਹ ਤੋਂ ਪਹਿਲਾਂ ਹਾਲਾਤ ਕੀ ਸੀਗੇ।
ਕੀ ਕੋਈ ਮੁੰਡੇ ਮਰੇ ਵੀ ਨੇ ਚਿੱਟੇ ਨਾਲ?
ਮਰੇ ਵੀ ਹੈ ਜੀ, ਪੁਲ ਕੋਲ ਵੀ ਅਸੀਂ ਮਤਲਬ ਦਾ ਅਸੀਂ ਚੱਕਦੇ ਹੁੰਦੇ ਹਾਂ ਕਈ ਵਾਰੀ ਜਾ ਕੇ ਪੁਲ ਕੋਲੋਂ ਆਪੇ, ਮਤਲਬ ਮਹੀਨਾ ਕੀ ਹੋਇਆ ਇੱਕ ਮੁੰਡਾ ਚੱਕਿਆ ਸੀਗਾ ਕਿਸ਼ਨਪੁਰੇ ਦਾ ਸੀ। ਹਾਂ, ਅਤੇ ਹੋਰ ਵੀ ਪਹਿਲਾਂ ਇੱਥੇ ਮੁੰਡੇ ਮਰੇ ਨੇ ਚਿੱਟੇ ਨਾਲ, ਸਾਡੇ ਪਿੰਡ ਦੇ ਵੀ ਦੋ ਮੁੰਡੇ ਮੇਰੇ ਖਿਆਲ ਪਹਿਲਾਂ ਮਰੇ ਨੇ।
ਹੁਣ ਦੋ ਤਿੰਨ ਦਿਨਾਂ ਦੀ ਸਖਤੀ ਦਿਖਾਈ ਗਈ ਹੈ, ਵੀ ਫਰਕ ਪਿਆ?
ਹਾਂ, ਹੁਣ ਦੋ ਤਿੰਨ ਦਿਨਾਂ ਦਾ ਪੂਰਾ ਫਰਕ ਆ। ਕੱਲ੍ਹ ਵੀ ਪੁਲਿਸ ਨੇ ਐਕਸ਼ਨ ਲਿੱਤਾ ਗਾ, ਰੇਡ ਕਰ ਰਹੇ ਨੇ ਹਰੇਕ ਜਗ੍ਹਾ ਜਗ੍ਹਾ, ਅਤੇ ਸਾਨੂੰ ਅੱਗੇ ਤੋਂ ਵੀ ਭਰੋਸਾ ਦਿਵਾਇਆ ਗਾ ਕਿ ਅੱਗੇ ਵੀ ਜੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੈ ਸਾਨੂੰ ਜਿਹੜਾ ਜ਼ਰੂਰ ਦੱਸਿਓ।
ਅਹ ਕਿੰਨੇ ਕੁ ਲੋਕ ਨੇ ਜਿਹੜੇ ਜਿਸ ਤਰ੍ਹਾਂ ਚਿੱਟੇ ਦਾ ਕਾਰੋਬਾਰ ਕਰਦੇ ਨੇ ਜਾਂ ਵੇਚਦੇ ਨੇ ਜਾਂ ਖਾਂਦੇ ਨੇ?
ਮੇਨ ਤਾਂ ਜਿਹੜੇ ਡੀਲਰ ਜਿਹਨਾਂ ਨੇ ਸੱਟ ਮਾਰੀ ਇਹੀ ਸੀਗੇ, ਬਾਕੀ ਤਾਂ ਵਿਚਾਰੇ ਕੁਛ ਤਾਂ ਪੀਣ ਵਾਲੇ ਆ ਜਿਵੇਂ ਕਹਿ ਦਈਏ ਨਾ।
ਇਹ ਪੁਲਿਸ ਨੇ ਲੜ- ਇਸ ਕੁੱਟਮਾਰ ਤੋਂ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਹੈ, ਪਹਿਲਾਂ ਕਿਉਂ ਨਹੀਂ ਕੀਤੀ ਗਈ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਇਹ ਤਾਂ ਹੁਣ ਪੁਲਿਸ ਨੂੰ ਪਤਾ ਗਾ ਅਤੇ ਜਾਂ ਪਿੰਡ ਦੇ ਲੋਕਾਂ ਨੇ ਵੀ ਦੇਖੋ ਆਪਦੇ ਤੌਰ 'ਤੇ ਦੁਸ਼ਮਣੀਆਂ ਉਹਨਾਂ ਨਾਲ ਪਾਲੀਆਂ ਸੀਗੀਆਂ ਹੈ ਨਾ, ਪਾਈਆਂ ਵੀ ਹੋਈਆਂ।
ਨਹੀਂ, ਪੁਲਿਸ ਨੂੰ ਕਿਉਂ ਨਹੀਂ ਸੂਚਨਾ ਦਿੱਤੀ ਜਾਂ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਵੀ ਸੂਚਨਾ ਦਿੱਤੀ?
ਹਾਂ, ਨਹੀਂ, ਪੁਲਿਸ ਹਜੇ ਉਹ ਦਸ ਕੁ ਦਿਨ ਪਹਿਲਾਂ ਹੀ ਬੇਲ 'ਤੇ ਆਇਆ ਸੀਗਾ। ਪੁਲਿਸ ਨੇ ਪਹਿਲਾਂ ਕਾਰਵਾਈ ਕੀਤੀ ਸੀ, ਪਰ ਪੁਲਿਸ ਹੁਣ ਕੋਰਟ 'ਚ ਜਾ ਕੇ ਪੁਲਿਸ ਵੀ ਮਜਬੂਰ ਹੋ ਜਾਂਦੀ ਕਿਤੇ ਨਾ ਕਿਤੇ, ਕਿਉਂਕਿ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ, ਬੇਲ ਮਿਲ ਜਾਂਦੀ ਹੈ ਹੈ ਨਾ।
ਕਮੇ- ਕਮੇਟੀ ਭੰਗ ਕਿਉਂ ਕਰਤੀ?
ਹਾਂ, ਨਹੀਂ, ਕਮੇਟੀ ਭੰਗ ਨਹੀਂ ਕੀਤੀ। ਕਮੇਟੀ ਜਦੋਂ ਘੁੰਮਣ ਕਲਾਂ ਮੁੰਡਾ ਮਰ ਗਿਆ ਸੀ ਨਾ ਕਮੇਟੀ ਤੋਂ, ਉਦੋਂ ਫਿਰ ਸਭ ਨੂੰ ਹੁਣ ਹਰੇਕ ਨੂੰ ਹੁੰਦਾ ਹੀ ਆ ਹੈ ਨਾ ਵੀ ਆਪਾਂ ਨਾ ਫਸ ਜਾਈਏ, ਮੁੜ ਕੇ ਉਹਨਾਂ ਨਾਲ ਕੌਣ ਖੜ੍ਹਾ।
ਤੇ ਅੱਜ ਐਸਪੀ ਮੈਡਮ ਆਏ, ਉਹਨੇ ਕੀ ਕਿਹਾ ਤੁਹਾਨੂੰ?
ਅਤੇ ਐਸ ਪੀ ਮੈਡਮ ਨੇ ਭਰੋਸਾ ਦਿਵਾਇਆ ਵੀ ਪਿੰਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਲਗਾਤਾਰ ਰੇਡਾਂ ਜਾਰੀ ਰੱਖਾਂਗੇ, ਸਾਡੀ ਪੈਟਰੋਲਿੰਗ ਦੀ ਟੀਮ ਵੀ ਆਇਆ ਕਰੂਗੀ।
ਤੁਹਾਡੀ ਮੰਗ ਕੀ ਆ, ਪਿੰਡ ਦੀ ਮੰਗ?
ਸਾਡੇ ਪਿੰਡ ਦੀ ਮੰਗ ਇਹੀ ਹੈ ਬਈ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਕਿਰਪਾ ਕਰਕੇ ਸ਼ਾਂਤੀ, ਅਸੀਂ ਤਾਂ ਸ਼ਾਂਤੀ ਚਾਹੁੰਦੇ ਹਾਂ ਪਿੰਡ ਦੇ, ਕਿਉਂਕਿ ਸਾਡੇ ਪਿੰਡ ਦੀਆਂ ਬੱਚੀਆਂ ਨੇ, ਐਡੀ ਦੂਰ ਸਾਡਾ ਪਿੰਡ ਦਾ ਅੱਡਾ ਗਾ, ਪਰ ਇਕੱਲੀਆਂ ਬੱਚੀਆਂ ਪੜ੍ਹਨ ਜਾਂਦੀਆਂ ਨੇ। ਪਿੰਡ ਦੇ ਲੋਕ ਆ ਜਿਹੜੇ ਕੰਮਾਂ ਕਾਰਾਂ ਵਾਲੇ, ਦੁਕਾਨਦਾਰ, ਮਜ਼ਦੂਰ ਆ ਹੈ ਨਾ, ਉਹਨਾਂ ਨੂੰ ਆਪਦਾ ਕੰਮ ਕਰਨ ਦਿਓ। ਦੇਖੋ, ਅਸੀਂ ਵੀ ਸਾਡਾ ਕੋਈ ਵੀ ਕਿਸੇ ਦਾ ਇਰਾਦਾ ਨਹੀਂ ਹੁੰਦਾ ਲੜਨ ਦਾ। ਹੁਣ ਰਣਵੀਰ ਰਣਵੀਰ ਸਿੰਘ ਫੌਜੀ ਦਾ ਕੰਮ ਕਰਦਾ ਸੀ, ਫੌਜ ਦੇ ਵਿੱਚੋਂ ਦੇਸ਼ ਲਈ ਬਾਰਡਰਾਂ 'ਤੇ ਲੜ ਕੇ ਆਇਆ ਸੀਗਾ, ਇੱਕ ਸਪੋਰਟਸਮੈਨ ਬੰਦਾ ਸੀਗਾ, ਉਹਦਾ ਕਸੂਰ ਕੀ ਸੀਗਾ?
ਪੋਸਟਰ ਆ ਜਿਹੜੇ ਤੁਸੀਂ ਪਿੰਡ ਦੀ ਸਹਿਮਤੀ ਨਾਲ ਲਾਏ ਸੀ ਕਿ ਇਕੱਲਿਆਂ ਨੇ ਲਾਤੇ?
ਨਹੀਂ, ਦੇਖੋ, ਸਹਿਮਤੀ ਸੀ ਸਾਰੇ ਪਿੰਡ ਦੀ। ਜਦੋਂ ਪਿੰਡ ਹੀ ਸਾਰਾ, ਦੇਖੋ, ਸਾਰਾ ਪਿੰਡ ਇਕੱਠਾ ਹੋਇਆ ਸੀਗਾ ਸ਼ਾਮ ਨੂੰ ਜਦੋਂ ਉਹਦੇ ਸੱਟ ਵੱਜੀ ਆ, ਪੂਰਾ ਪਿੰਡ ਸੀ ਉੱਥੇ। ਮੁੜ ਕੇ ਜਦੋਂ ਮੈਂ ਵੀਡੀਓ ਪਾਈ ਆ ਸੋਸ਼ਲ ਮੀਡੀਆ 'ਤੇ, ਦਿਖਾਉਣ ਦਾ ਸਾਡਾ ਜ਼ਰੀਆ ਇਹ ਸੀਗਾ ਕਿ ਸਾਡਾ ਪਿੰਡ ਵਿਕਾਊ ਆ। ਇਹਦਾ ਮਤਲਬ ਇਹ ਸੀਗਾ ਕਿ ਅਸੀਂ ਡਰ ਗਏ, ਅਸੀਂ ਡ ਇੰਨੇ ਡਰੇ ਹੋਏ ਆ। ਸਾਡੇ ਪਿੰਡ ਦੇ ਜਿਹੜੇ ਬਿਜ਼ਨਸਮੈਨ ਬੰਦੇ ਆ, ਕਿਸਾਨ, ਮਜ਼ਦੂਰ ਜਿੰਨੇ ਵੀ ਆ ਹੈ ਨਾ, ਉਹਨਾਂ ਦੇ ਦਿਲਾਂ ਦੇ ਵਿੱਚ ਖੌਫ ਸੀ ਅੱਜ ਅੱਜ ਇਹ ਘਰੇ ਆ ਕੇ ਵੱਢ ਗਏ ਆ, ਕੱਲ੍ਹ ਨੂੰ ਘਰਾਂ ਦੇ ਵਿੱਚ ਵੜਨਗੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਵੀ ਪੈਣਗੇ।
ਨਹੀਂ, ਪਰ ਕੁਝ ਲੋਕਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਸਾਨੂੰ ਤਾਂ ਪਤਾ ਹੀ ਨਹੀਂ ਜਾਂ ਸਾਡੀ ਸਹਿਮਤੀ ਨਹੀਂ ਲਈ। ਕੁਝ ਲੋਕਾਂ ਨੇ ਇਹ ਵੀ ਗੱਲ ਕਹੀ।
ਦੇ ਦੇਖੋ ਜੀ, ਜਾਂ ਤਾਂ ਕਹਿੰਦੇ ਹੁੰਦੇ ਵੀ ਪਰਮਾਤਮਾ ਪਰਮਾਤਮਾ ਤੋਂ ਉੱਤੇ ਤਾਂ ਕੁਛ ਵੀ ਨਹੀਂ ਹੁੰਦਾ ਹੈ ਨਾ। ਦੇਖੋ, ਜੇ ਜੇ ਦੇਖੋ ਜੇ ਮੈਂ ਕੋਈ ਇਹੋ ਜਿਹੀ ਕੋਈ ਆਪਦੀ ਟੀ ਆਰ ਪੀ ਵਾਸਤੇ ਜਾਂ ਮੈਂ ਕੋਈ ਆਪਦੇ ਜਾਂ ਮੈਨੂੰ ਕੋਈ ਫਾਇਦਾ ਹੋਊਗਾ, ਆਹ ਲੋਕ ਪਿੰਡ ਦੇ ਸਾਰੇ ਖੜ੍ਹੇ ਆ ਹੈ ਨਾ, ਦੇਖੋ ਮੈਨੂੰ ਕੋਈ ਫਾਇਦਾ ਨਹੀਂ ਹੋਣਾ, ਸ਼ਾਇਦ ਸਗੋਂ ਦੀ ਮੇਰੇ 'ਤੇ ਕੱਲ੍ਹ ਨੂੰ ਹਮਲਾ ਵੀ ਕਰ ਸਕਦੇ ਆ। ਠੀਕ ਆ, ਐਡੀ ਗੱਲ।
ਹੁਣ ਸਾਰਾ ਪਿੰਡ ਹੈਗਾ ਇੱਕ ਮੰਚ ਤੇ ਇੱਕ ਨਸ਼ੇ ਖਿਲਾਫ ਕਿ ਡਰਦਾ ਹਜੇ ਵੀ ਕੋਈ?
ਹਾਂਜੀ, ਸਾਰਾ ਪਿੰਡ ਇੱਕ, ਨਹੀਂ ਨਹੀਂ ਸਾਰਾ ਪਿੰਡ ਇੱਕ ਮੰਚ 'ਤੇ ਹੈ ਜੀ।
ਹੁਣ ਹੁਣ ਹਾਲਾਤ ਕਿਵੇਂ ਨੇ ਮੌਜੂਦਾ ਸਮੇਂ 'ਚ ਹਾਲਾਤ?
ਮੌਜੂਦਾ ਸਮੇਂ ਹਾਲਾਤ ਠੀਕ ਨੇ। ਪੁਲਿਸ ਨੇ ਕਾਰਵਾਈ ਉਹਨਾਂ 'ਤੇ ਸਖਤ ਕੀਤੀ ਹੈ, ਜਿੰਨੇ ਵੀ ਬੰਦੇ ਸੀਗੇ ਅਰੈਸਟ ਕਰਕੇ ਗਏ, ਬਾਕੀਆਂ ਨੂੰ ਜਿਹੜਾ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਲੈ ਕੇ ਗਏ ਆ।
ਉਹ ਹੋਰ ਵੀ ਉਹਨਾਂ ਤੇ ਕੋਈ ਕਾਰਵਾਈ ਕਰਨ ਦੀ ਲੋੜ ਆ? ਕੋਈ ਹੋਰ ਨਸ਼ਾ ਵੇਚਦੇ ਹੋਣ ਜਾਂ ਖਾਂਦੇ ਹੋਣ?
ਉਹ ਪਤਾ ਹੀ ਹੈ ਜੀ ਪ੍ਰਸ਼ਾਸਨ ਨੂੰ ਹੁਣ ਸਭ ਕੁਛ।
ਠੀਕ ਹੈ।
ਹੂੰ।